ਲੈ, ਅਜੇ ਨੇਲ ਪੇਂਟ ਰਹਿੰਦੀ ਆ। ਟਾਈਮ ਵੇਖ ਲਓ, ਦੋ ਵੱਜ ਗਏ ਆ ਤੇ ਤੜਕੇ ਤੇ
ਤੇ ਜੇ ਤੂੰ ਟਾਈਮ ਲਾਇਆ ਉਹ।
ਤੇ
ਮੈਂ ਕੰਮ ਵੀ ਦੱਸੋ, ਮੈਂ ਗੱਡੀ ਧੋਤੀ ਆ।
ਤੇ ਤੂੰ ਤੂੰ ਕੱਲੀ ਗੱਡੀ ਧੋਤੀ, ਮੈਂ ਛੱਤੀ ਸੌ ਕੰਮ ਕੀਤੇ।
ਆ ਆ ਤੁਸੀਂ ਤਾਂ ਗੱਡੀ 'ਚ ਬਹਿ ਹੀ ਜਾਣਾ, ਤਾਂ ਗੱਡੀ ਸਾਫ਼ ਕਰਕੇ ਵੇਖੋ ਕਿਸੇ ਦਿਨ।
ਤੇ ਤੂੰ ਤੂੰ ਸਵਾਦੀ ਟੇਸਟੀ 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 ਸਬਜ਼ੀ ਨਾਲ ਟੇਸਟੀ ਟੇਸਟੀ ਫੁਲਕੇ ਜਿਹੜੇ ਖਾਣਾ ਹੈ, ਉਹ ਮੰਮੀ ਕਿਉਂ ਬਣਾਉਂਦਾ?
ਥੱਲੇ ਜਿਵੇਂ ਚਿੱਕੜ ਨਾਲ ਕਹਾਣੀ ਨਹੀਂ ਮਾਰੀ ਹੁੰਦੀ, ਉਵੇਂ ਮਾਰ ਕੇ ਤੇ ਚੱਲ ਜਾਂਦੇ ਤੁਸੀਂ।
ਸਫਾਈ ਘਰ ਦੀ ਕਿੰਨੇ ਕੀਤੀ? ਕੱਪੜੇ ਕਿੰਨੇ ਧੋਤੇ?
ਨਾ, ਗੱਡੀ ਤਾਂ ਮੈਂ ਹੀ ਸਾਫ਼ ਕੀਤੀ ਆ ਜਿੰਦੇ ਬਹਿ ਕੇ ਚੱਲੇ ਜੇ। ਇੰਨਾ ਤਾਂ ਰੋਬ ਮੈਂ ਮਾਰਾਂਗਾ ਹੀ ਫਿਰ, ਇਤਨਾ ਤਾਂ ਬਣਤਾ ਹੈ।
ਰੋਬ ਤਾਂ ਦੇ ਲਾ, ਪਰ ਮੈਂ ਮਸਾਂ ਹੀ ਤਿਆਰ ਹੋਈ ਆ, ਆਪਦੇ ਲਈ ਮੈਂ ਇੰਨਾ ਟਾਈਮ ਨਹੀਂ ਕੱਢਿਆ।
ਚਲੋ ਚਲੋ,
ਤੇਰੇ ਨਾਲ ਹੀ ਤਿਆਰ ਹੋ ਗਈ ਆ ਮੈਂ, ਤੇਰੇ ਨਾਲ ਹੀ ਸ਼ੁਰੂ ਹੋਈ ਸਾਂ।
ਓਕੇ।
ਹੂੰ ਨਹੀਂ ਰੋਏ ਹੁਣ। ਬੇਬੇ, ਅੱਜ ਕਿੱਧਰ ਨੂੰ ਤਿਆਰੀਆਂ?
ਆਪਦੇ ਪਰਿਵਾਰ ਚ ਚੱਲੀ ਆ, ਬਾਹਰੋਂ ਆਇਆ ਸੁੱਖਾ, ਨਾਲੇ ਮੇਰੀ ਪੜੋਤੀ ਆਈ ਆ ਨਿੱਕੀ ਜੀ, ਉਹਨੂੰ ਵੇਖਣ ਚੱਲੀ ਆ।
ਹਾਂ, ਅੱਜ ਪੋਤਰਿਆਂ ਪੜੋਤੜਿਆਂ ਚ ਚੱਲੀ ਆ।
ਹਾਂ, ਅੱਜ ਮੈਂ ਨਾ ਉਹਨੂੰ ਵੇਖਣ ਚੱਲੀ ਆ।
ਹਾਂ, ਚਲੋ ਫਿਰ ਬਿਠਾਈਏ।
ਹਾਂ, ਹੋਰ।
ਚਲੋ ਬਈ।
ਮਗਰ ਕੀ ਅੱਗੇ ਬਣਾ ਸੌਖਾ?
ਨਹੀਂ, ਅੱਗੇ ਤਾਂ
ਅੱਗੇ
ਅੱਗੇ ਠੀਕ ਆ।
ਹਾਂ, ਅੱਗੇ।
ਅੱਗੇ ਬਿਠਾ ਦੇ।
ਹਾਂ, ਅੱਗੇ ਵੀ ਜਾਂਦਾ।
ਛੱਡ ਫਿਰ, ਇੱਕ ਮਿੰਟ, ਚੱਕੇ ਮੈਂ ਥੱਲੋਂ ਕੱਢ ਦਾਂਗਾ।
ਨਹੀਂ, ਬਹੁਤ ਭਾਰੀ ਹੋਈ ਨਾ, ਹਾਂ, ਆਂਦੀ ਆ ਤੂੰ ਥੋੜਾ ਕਰ ਲਿਆ ਕਰ।
ਮਜ਼ਾਕ ਕਰਦੇ ਵੇਲਾ ਬੇਬੇ ਤੇ।
ਆਹੋ, ਐਵੇਂ ਹੀ ਇੱਥੇ ਮੈਂ ਬਹਿ ਜਾਂਦੀ ਹਾਂ ਲੱਗੀ।
ਮੈਂ ਮੈਂ ਤੈਨੂੰ ਤਾਂ ਬਾਹ ਦਿੰਦਾ।
ਹਾਂ, ਕੀ? ਅੱਛਾ, ਹਾਂ, ਕੋਈ ਨਹੀਂ। ਹਾਂ ਮਾਤਾ, ਅੱਜ ਅਸੀਂ ਤੈਨੂੰ ਤਿਆਰ ਕੀਤਾ, ਤੈਨੂੰ ਆਪਣੇ ਆਪ ਤਿਆਰ ਹੋਣਾ ਚਾਹੀਦਾ ਸੀ। ਇੱਧਰ ਸ- ਜਵਾਬ ਦੇ ਸਾ।
ਮੈਂ ਇਹਨੂੰ ਹੁਣ ਤੁਸੀਂ ਨਹੀਂ ਤਿਆਰ ਕੀਤਾ, ਮੈਂ ਪਹਿਲਾਂ ਤਿਆਰ ਤੁਹਾਡੇ ਆਉਣ ਤੋਂ ਚੇਤਾ ਹੋਵੇ, ਮੈਂ ਤੁਹਾਡੇ ਆਉਣ ਤੋਂ ਪਹਿਲਾਂ ਤਿਆਰ ਨਹੀਂ ਹੋਈ ਹੈ ਕਿ ਨਾ?
ਮੱਲਾ ਲੈ ਕੇ ਫੋਨ ਕੀਤਾ ਸੀ? ਨਹੀਂ, ਮੈਂ ਤਾਂ ਇਹ ਨਹਾਤੀ ਨਹੀਂ।
ਨਹੀਂ ਨਾ, ਤੁਸੀਂ ਮੱਲਾਂ ਵਾਲੇ ਸੌਂ ਗਈ, ਨਹਾ ਵੀ ਲੈ, ਲੀੜੇ ਵੀ ਪਾ ਲਏ, ਸਾਰਾ ਕੁਝ ਕਰ ਲਿਆ।
ਦੋ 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 ਵੱਜ ਗਏ।
ਨਹੀਂ,
ਨਹੀਂ, ਮੈਂ ਤਾਂ ਕਿ ਤੂੰ ਰਾਤੀ ਅੱਡੀਆਂ ਕੂਚ ਲੀਆਂ ਹੋਣੀਆਂ, ਪੇਕੇ ਜਾਣਾ।
ਮੈਂ ਆਖਿਆ ਮੈਂ ਨਹਾਉਣ ਲੱਗੀ ਤੇ ਉਹ ਦੂਜਾ ਪਲਵਿੰਦਰ ਤੇ ਸਰਬਜੀਤ ਆ ਗਈਆਂ,
ਚਲੋ
ਅੱਛਾ, ਚਲੋ ਵੀ
ਤਾਂ ਕਰਕੇ ਟਾਈਮ ਲੱਗ ਗਿਆ।
ਚੱਲ ਮਗਰ ਲਾ ਬਾਰੀ।
ਫਿਰ ਚੱਲਦੇ ਆਂ। ਤੇ ਇੱਥੇ ਅਸੀਂ ਵਾਪਸ ਆ ਗਏ ਸੀ ਮੇਰੇ ਨਾਨਕਿਆਂ ਤੋਂ, ਤੇ ਉੱਥੇ ਮੈਂ ਵੀਡੀਓ ਰਿਕਾਰਡ ਕਰਨ ਦਾ ਮੈਨੂੰ ਯਾਦ ਹੀ ਭੁੱਲ ਗਿਆ। ਮੈਂ ਬਹੁਤ ਜ਼ਿਆਦਾ ਉੱਥੇ ਬਿਜ਼ੀ ਹੋ ਗਈ ਸੀ, ਮਗਨ ਹੋ ਗਈ ਮਾਮੇ ਦੀ ਪੋਤਰੀ ਚੁੱਕਣ 'ਚ, ਹਾਸੇ ਮਖੌਲ ਉੱਥੇ, ਕਿਉਂਕਿ ਉੱਥੇ ਰੁਕੇ ਅਸੀਂ ਘੰਟਾ ਡੇਢ ਘੰਟਾ, ਜ਼ਿਆਦਾ ਨਹੀਂ ਰੁਕੇ, ਟਾਈਮ ਥੋੜ੍ਹਾ ਸੀਗਾ ਸਾਡੇ ਕੋਲ। ਅਸੀਂ ਗਏ ਘਰੋਂ ਹੀ ਤਿੰਨ ਵਜੇ ਤੁਰੇ ਸੀ ਤੇ ਪੰਜ ਵਜੇ ਅਸੀਂ ਵਾਪਸੀ ਵੀ ਕਰਤੀ। ਸੋ ਮੈਂ ਇੱਥੇ ਵਿਖਾ ਰਹੀ ਸੀ, ਮੈਂ ਵਾਚ ਲਾ ਕੇ ਗਈ, ਮੈਂ ਰਿੰਗਸ ਪਾ ਕੇ ਗਈ ਤੇ ਇਹ ਮੈਂ ਕੜਾ ਪਾ ਕੇ ਗਈ। ਇਹ ਮੈਂ ਤਾਂ ਦਿਖਾ ਰਹੀ ਹਾਂ ਕਿਉਂਕਿ ਮੈਂ ਹਮੇਸ਼ਾ ਤੁਹਾਨੂੰ ਸਿੰਪਲ ਲੁੱਕ 'ਚ ਦੇਖਦੀ, ਮੈਂ ਕਦੇ ਕੁਛ ਨਹੀਂ ਲਾਉਂਦੀ ਪਾਉਂਦੀ। ਤੇ ਅੱਜ ਮੈਂ ਵਾਲ ਵੀ ਪ੍ਰੈਸਿੰਗ ਕੀਤੇ ਸੀ, ਇਸ ਕਰਕੇ ਮੈਂ ਵਾਲ ਵੀ ਦਿਖਾ ਰਹੀ ਸੀ। ਦੇਖੋ ਕਿੰਨੇ ਸੋਹਣੇ ਲੱਗ ਰਹੇ ਆ, ਜਿਵੇਂ ਰਿਬੌਂਡਿੰਗ ਕੀਤੀ ਹੋਵੇ। ਤੇ ਮੈਂ ਤਾਂ ਦਿਖਾ ਰਹੀ ਸੀ ਕਿਉਂਕਿ ਹਮੇਸ਼ਾ ਮੈਂ ਸਿੰਪਲ ਲੁੱਕ 'ਚ ਹੁੰਦੀ ਹਾਂ, ਨਾਈਟ ਸੂਟ 'ਚ ਮੋਸਟਲੀ ਤੁਹਾਨੂੰ ਦਿਖਦੀ ਹਾਂ। ਤੇ ਅੱਜ ਮੈਂ ਇਹ ਮੇਰਾ ਫੇਵਰਟ ਸੂਟ, ਫੇਵਰਟ ਕਲਰ ਤੇ ਬਹੁਤ ਹੀ ਮੈਨੂੰ ਪਿਆਰਾ ਲੱਗਦਾ ਹੈ, ਇਹ ਮੈਂ ਸੂਟ ਪਾ ਕੇ ਗਈ ਸੀ। ਮੈਂ ਬਹੁਤ ਹੀ ਖੁਸ਼ ਸੀਗੀ। ਤੇ ਬਾਕੀ ਮੈਂ ਇੱਥੇ ਤੁਹਾਨੂੰ ਦਿਖਾਉਂਦੀ, ਮੈਂ ਜੁੱਤੀ ਵੀ ਆਹ ਵਾਲੀ ਪਾ ਕੇ ਗਈ ਸੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾਈ ਸੀ ਜਦੋਂ ਪਰਚੇਜ਼ ਕੀਤੀ ਸੀ। ਤੇ ਆ ਕੇ ਮੈਂ ਤੁਹਾਨੂੰ ਲੁੱਕ ਦਿਖਾਈ ਜਾਣ ਲੱਗਿਆ ਤਾਂ ਟਾਈਮ ਹੀ ਨਹੀਂ ਲੱਗਿਆ। ਤੇ ਦੁਪੱਟਾ ਵੀ ਮੈਨੂੰ ਆਪ ਬਹੁਤ ਪਿਆਰਾ ਲੱਗਦਾ ਟਾਈ ਐਂਡ ਡਾਈ ਵਾਲਾ। ਸੋ ਇੱਥੇ ਮੈਂ ਹੁਣ ਖੁਸ਼ ਨੂੰ ਦੇਖ ਰਹੀ ਸੀ, ਖੁਸ਼ ਸੁੱਤਾ ਪਿਆ ਸੀ ਮੇਰੇ ਆਉਂਦਿਆਂ ਨੂੰ। ਹੈਲੋ, ਸੁੱਤਿਆ ਵੀ ਪਿਆ ਏ? ਹਾਂ, ਸੌ ਵੀ ਗਿਆ ਏ? ਉਹ ਮੁੰਡੇ ਐਡੀ ਛੇਤੀ? ਹੂੰ, ਐਡੀ ਛੇਤੀ ਕਾਹਤੋਂ ਸੌਂ ਗਿਆ ਏ? ਅਜੇ ਤਾਂ ਛੇ ਹੀ ਵੱਜੇ ਆ।
ਹੂੰ
ਐਡੀ ਛੇਤੀ ਕਾਹਤੋਂ ਸੌਂ ਗਿਆ ਹੈ?
ਹੂੰ।
ਆ ਯੂਨੀਫਾਰਮ ਕਾਹਤੋਂ ਪਾਈ ਹੋਈ? ਤੂੰ ਤਾਂ ਗਿਆ ਨਹੀਂ ਸੀ ਉੱਥੇ।
ਆ ਭੈਣ ਜੀ, ਆਪਣੇ ਕੋਲ ਨਵਾਂ ਆਰਟੀਕਲ ਆਇਆ ਹੈ, ਵੇਖੋ ਤੁਸੀਂ।
ਅੱਛਾ, ਵਾਓ, ਸੋਹਣਾ।
ਬੜਾ ਸੋਹਣਾ। ਹਾਂਜੀ, ਇਹ ਬਾਗ ਤੇ ਆਇਆ। ਅੱਜ ਕੱਲ ਕੱਲੀ ਸ਼ਰਟ ਚੱਲਦੀ ਪਈ, ਇਹ ਆਊਗੀ ਤੁਹਾਨੂੰ ਸਾਢੇ ਸੱਤ ਸੌ ਦੀ।
ਵਾਓ, ਬਿਲਕੁਲ ਸਸਤੀ।
ਹਾਂਜੀ।
ਥੋੜੇ ਜਿਹਾ ਵੱਧ ਲੈ ਲਓ, ਕੋਈ ਗੱਲ ਨਹੀਂ, ਸੋਹਣਾ।
ਵਾਹਿਗੁਰੂ ਵਾਹਿਗੁਰੂ, ਇਹ ਸੋਨਾ ਵੇਚਣ ਦਈ ਏ।
ਤੇ ਹਾਂਜੀ ਵੀਰ ਜੀ, ਇੰਨੇ ਕੁ ਦੀ ਤਾਂ ਆ ਹੀ ਜਾਂਦਾ, ਤੇ ਕਢਾਈ ਤਾਂ ਵੇਖੋ ਕਿੰਨੀ ਬਰੀਕੀ ਨਾਲ ਕੀਤੀ ਹੋਈ।
ਕੀਤੀ ਬਰੀਕੀ ਨਾ।
ਇੱਧਰ ਇੱਧਰ ਕਢਾਈ ਕਰਦੇ ਸਾਡੀਆਂ ਨਾਸਾਂ ਬੰਦ ਹੋ ਗਈਆਂ।
ਆ ਵੀਰ ਜੀ ਲੱਗਦਾ ਲੜ ਕੇ ਆਏ ਨੇ। ਸਾਡੀਆਂ ਸੂਟ ਵੇਚ ਵੇਚ ਕੇ ਹੋ ਗਈ।
ਤੇ ਨਾਲ ਮੇਰੇ ਹਸਬੈਂਡ ਦੀ ਗੱਚਕ, ਜਦੋਂ ਸਿਆਲ ਸ਼ੁਰੂ ਹੋ ਜਾਂਦਾ, ਬਸ ਮਹੀਨਾ ਹੋ ਗਿਆ, ਡੇਲੀ
ਚੁੱਪ ਕਰਕੇ ਸੌ ਦਾ ਲਾ ਲਾ, ਮੈਂ ਦੱਸਦਾ ਹੀ।
ਹਾਂਜੀ, ਆਉਣੀ ਆਉਣੀ, ਸਹੀ ਗੱਲ ਹੈ।
ਆਉਣੀ ਆਉਣੀ ਆ ਨਾ।
ਇਹ ਡੈਡੀ ਦੀ ਫੇਵਰੇਟ ਹੈ ਨਾ ਤੇ ਮੇਰੀ ਵੀ।
ਹਾਂਜੀ, ਤੇ YouTube family, ਆ ਵੀਰ ਜੀ ਅੱਜ ਲੜ ਕੇ ਆਏ ਨੇ, ਸਾਡੇ ਸੂਟ ਹੀ ਨਿੰਦੀ ਜਾਂਦੇ ਨੇ।
ਮੇਰੀ ਵੀ, ਸਾਰਿਆਂ ਦੀ।
ਸੌ ਰੁਪਇਆ ਲਾਉਣਾ ਲਾ, ਨਹੀਂ ਤੇ ਨਿੱਤਰ ਹੋਏ ਤੋਂ।
ਨਹੀਂ ਵੀਰ ਜੀ, ਉਹ ਕੋਈ ਹੋਰ ਦੁਕਾਨ ਹੈ, ਉਹ ਜਮਾਨੇ ਗਏ ਹੁਣ ਸੌ ਵਾਲੇ।
ਸੌ ਰੁਪਏ ਚ ਇੰਨਾ ਕੁ ਲਾ ਕੇ ਦੇ ਦੇ ਕਮਲ।
ਤੂੰ ਬੜਾ ਸ਼ੋਰੂਮ ਖੋਲੀ ਫਿਰਦੀ ਏ।
ਵੀਰ ਜੀ, ਸੌ ਰੁਪਏ ਤਾਂ ਫਿਰ ਇੰਨੀ ਕੁ ਟਾਕੀ ਆਉਣੀ ਹੈ, ਸਿਰਫ ਇੰਨੀ ਕੁ ਲਾ ਕੇ, ਉਹ ਵੀ ਪਲੇਨ ਤੇ ਕਢਾਈ ਨਹੀਂ ਆਊਗੀ।
ਤੂੰ ਇੰਨੀ ਕੁ
ਹੁਣ ਵੀਰ ਜੀ, ਉਹ ਵੀ ਤੁਹਾਡੇ ਜੂੜੇ ਤੇ ਵੀ ਨਹੀਂ ਪੈਣਾ ਰੁਮਾਲ, ਵੇਖ ਲਓ।
ਵੇਖੀ, ਬਾਜੂ ਦਾ ਕੱਪੜਾ ਅਲੱਗ ਆ, ਨਾਲ
ਹਾਂਜੀ, ਆ
ਡਿਜ਼ਾਈਨ ਦਿੱਤਾ, ਨਾਲ ਸਲਵਾਰ ਦਾ ਕੱਪੜਾ ਹੈਗਾ
ਸਲਵਾਰ ਦਾ
ਅਲੱਗ ਹੈ। ਇੱਕ ਹੈ ਸੀ ਟੋਟਾ ਜਿਹਾ ਨਾਲ ਕਿ ਮੈਨੂੰ ਭੁਲੇਖਾ ਪਿਆ।
ਨਹੀਂ, ਮੈਨੂੰ ਲੱਗਦਾ ਤੁਹਾਨੂੰ ਭੁਲੇਖਾ ਪਿਆ ਵੀ, ਬਸ ਕੱਲੀ ਕਮੀਜ਼ ਦਾ ਹੀ।
ਹੂੰ।
ਆ ਬਾਵਾਂ ਜੀ ਆਪਣੀਆਂ।
ਆ ਚਾਈਨਾ ਮੇਡ ਚ ਤਦੀ ਫੜ ਸਕਦਾ ਆ।
ਇਹਦੇ ਨਾਲ ਯੈਲੋ ਸਲਵਾਰ ਵੀ ਪਾ ਸਕਦੇ ਆ, ਪਿੰਕ ਵੀ ਪਾ ਸਕਦੇ ਆ, ਰੈੱਡ ਵੀ ਪਾ ਸਕਦੇ ਆ, ਹਨਾ?
ਹਾਂਜੀ, ਔਰੇਂਜ ਵੀ ਚੱਲ ਜੂਗੀ।
ਹੂੰ
ਵੈਸੇ ਵਧੀਆ ਹਨਾ, ਇਹ ਕਢਾਈ ਦਾ ਇਹ ਫਾਇਦਾ ਏ, ਜਿਹੜੇ ਮਰਜ਼ੀ ਕੰਟਰਾਸਟ ਕਰ ਲਓ ਨਾਲ।
ਹੂੰ ਹੂੰ।
ਕਿੰਨਾ ਸੋਹਣਾ ਸੂਟ ਲੱਗਦਾ।
ਕੱਪੜਾ ਵੀ ਪੂਰਾ ਬਾਗ ਵਾਲਾ ਹੀ ਲਾਇਆ।
ਹੂੰ, ਪੂਰਾ ਵਧੀਆ ਕੱਪੜਾ ਏ, ਇਹ ਖਰਾਬ ਨਹੀਂ ਹੋਣਾ ਕਦੀ ਵੀ, ਹਨਾ?
ਹੂੰ। ਖੱਦਰ ਹੁੰਦਾ ਨਾ ਇਹ।
ਹਾਂਜੀ।
ਪਹਿਲਾਂ ਲੋਕੀ ਪਾਉਂਦੇ ਹੀ ਖੱਦਰ ਹੁੰਦੇ ਸੀ।
ਹਾਂਜੀ, ਖੱਦਰ ਦੇ ਸੂਟ ਉਹ ਖਰਾਬ ਨਹੀਂ ਹੁੰਦੇ ਸੀ, ਨਾ ਹੀ ਪਾੜਦੇ ਸੀ।
ਹੂੰ।
YouTube family, ਮੈਨੂੰ ਤੁਸੀਂ ਇੱਥੇ ਵੇਖ ਲਓ ਸ਼ੀਸ਼ੇ 'ਚ।
ਇਹਨਾਂ ਨੇ ਉਨੀ ਉਨੀ ਕਢਾਈ ਕੀਤੀ ਮੈਨੂੰ ਲੱਗਦਾ।
ਅੱਜ ਮੈਂ ਸਾਰੀ ਆ ਕੋਮਲ ਨੇ ਕੱਲ ਕੀਤਾ ਸੀ ਕੀ ਅੱਜ ਪੰਜਵਾਂ ਜਾਂ ਛੇਵਾਂ ਦਿਨ ਹੋਣਾ ਆਪਣਾ
ਹਾਂਜੀ।
ਕਢਾਈ ਦਾ, ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ ਅੱਜ ਕੀ ਕੀ ਕੀਤਾ। ਕੱਲ ਮੈਂ ਗਈ ਸੀ ਵਾਂਢੇ, ਕੋਮਲ ਨੇ ਮਗਰੋਂ ਆਹ ਪੈਚ ਲਵਾ ਕੇ ਪੈ ਆਹ ਕੱਪੜਾ ਮੇਨ ਬੇਸ ਆ, ਇਹਦੇ ਵਿੱਚ ਪੈਚ ਲਵਾਇਆ, ਪੈਚ ਦੇ ਵਿੱਚ ਪੈਚ ਲੱਗਾ ਆ ਮਹਿਰੂਨ। ਤੇ ਕੋਮਲ ਨੇ ਆ ਸਾਰਾ ਹੈਂਡ ਆਪਣੇ ਹੱਥ ਨਾਲ ਜਿੰਨਾ ਵੀ ਅੱਜ ਕੱਢਿਆ ਗਿਆ ਨਾ ਸਾਰਾ ਇਹ ਕੋਮਲ ਨੇ ਛਾਪ ਕੇ ਰੱਖ ਲਿਆ ਸੀ। ਤੇ ਹੁਣ ਬਸ ਇਹਦੀ ਲਿਕਣੀ ਰਹਿ ਗਈ ਆ, ਉਹ ਮੈਂ ਕਰ ਰਹੀ ਹਾਂ। ਕੱਟ ਦਾਣੇ ਦੀ ਕਰ ਦਿੱਤੀ ਆ, ਹੁਣ ਮੋਤੀ ਦੀ ਕਰਕੇ ਤੁਸੀਂ ਦੇਖਿਓ ਕਿੰਨਾ ਸੋਹਣਾ ਲੱਗ ਰਿਹਾ।
ਸਹੀ ਗੱਲ ਹੈ।
ਫਾਈਨਲ ਲੁੱਕ ਬਹੁਤ ਪਿਆਰਾ ਲੱਗਦਾ ਪਿਆ ਨਾ।
ਬੜਾ ਘੈਂਟ। ਹਜੇ ਤਾਂ ਜਦੋਂ ਰੈਡੀ ਹੋ ਗਿਆ ਉਦੋਂ ਵੇਖਿਓ।
ਹੂੰ ਸਾਈਡਾਂ ਤੇ ਜਿਹੜਾ ਪਾਇਆ ਸੀ ਉਹ ਪਾਇਆ ਸੀ, ਬਾਕੀ ਹੌਲੀ ਹੌਲੀ ਆ ਹੁਣ ਇਸ ਤੋਂ ਬਾਅਦ ਆਹ ਸਟਾਰਟ ਕਰ ਦੇਣਾ। ਤੇ ਕੱਲ ਨੂੰ ਸਾਡੀ ਰਿਬੌਂਡਿੰਗ ਆ, ਤੇ ਮੇਰੀ ਕੋਸ਼ਿਸ਼ ਆ ਵੀ ਕਾਫੀ ਹੱਦ ਤੱਕ ਨਿਬੇੜ ਹੀ ਦੇਵਾਂ ਤੇ ਇੱਕ ਦੋ ਦਿਨਾਂ ਤੱਕ ਇਹ ਸਾਈਡ ਜਿਹੜੀ ਹੈ ਕੰਪਲੀਟ ਹੋ ਜੇ।
ਹਾਂਜੀ।
ਤੇ ਬਾਕੀ ਆਹ ਸੂਟ ਮੇਰੇ ਹਸਬੈਂਡ ਹੁਣੇ ਹੁਣੇ ਇਹ ਗਏ ਸੀ ਮਖੂ, ਤੇ ਮੈਨੂੰ ਮੰਮੀ ਨੇ ਕਾਲ ਕੀਤੀ ਸੀ ਕਿ ਮਖੂ ਆ ਗਏ। ਵੈਸੇ ਉਹ ਮੈਨੂੰ ਪਹਿਲਾਂ ਰੀਲਾਂ ਪਾਉਂਦੀ ਹੁੰਦੀ ਸੀ ਰੋਜ਼ ਕਿ ਆ ਗਏ ਨੇ ਉੱਥੇ ਫਲਾਣੇ ਥਾਂ ਫਲਾਣਾ।
ਸਹੀ ਗੱਲ। ਆਹ ਵਾਲੇ ਸੂਟ।
ਮੈਂ ਕਿਹਾ ਨਹੀਂ ਮੰਮੀ, ਆਰਡਰ ਨਹੀਂ ਮੈਂ ਕਰਨਾ, ਵੀ ਮਾੜਾ ਨਾ ਆ ਜੇ, ਇੰਨਾ ਇੰਨਾ ਸਸਤਾ ਕਿੱਥੋਂ ਮਿਲ ਜੂਗਾ।
ਸਹੀ ਗੱਲ ਆ।
ਤੇ ਹੁਣ ਅੱਜ ਇੱਕ ਦੋ ਤਿੰਨ ਦਿਨ ਪਹਿਲਾਂ ਉਹਨੇ ਮੈਨੂੰ ਕਹਿੰਦੀ ਇੰਸਟਾਗ੍ਰਾਮ ਤੇ ਉਹਨਾਂ ਨੇ ਪਾਇਆ ਹੋਇਆ ਬਲਦੇਵ ਕਹਿੰਦੇ ਵੀ ਆ ਗਈ ਆ ਤੇ ਜਾ ਲੈ ਆ। ਤੇ ਹੁਣ ਉਹਨੂੰ ਆਪਾਂ ਦੱਸਦੇ ਆ ਵੀ ਹਾਂ ਲੈ ਆਏ, ਉਹਨੂੰ ਹੌਸਲਾ ਹੋ ਜੇ।
ਲੈ ਆਏ ਆ। ਸਹੀ ਗੱਲ ਏ। ਹੁਣ ਅਸੀਂ ਸੀਪਣਾ ਭੇਜਣਾ ਆਪਣੇ ਟੇਲਰ ਕੋਲ।
ਸਹੀ ਗੱਲ। ਤੇ ਆਏ YouTube family, ਤੁਸੀਂ ਵੀ ਸਾਡੇ ਨਾਲ ਗੱਚਕ ਇੰਜੋਏ ਕਰ ਲਓ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆ। ਤੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਆ, ਜਿਵੇਂ ਪਹਿਲੇ ਦਿਨ ਅਸੀਂ ਨਾਨਕੇ ਗਏ ਤੇ ਉੱਥੋਂ ਦੀ ਵੀਡੀਓ ਕਲਿੱਪਸ ਮੈਂ ਨਹੀਂ ਲੈ ਸਕੀ ਕਿਉਂਕਿ ਉੱਥੇ ਯਾਦ ਹੀ ਭੁੱਲ ਗਿਆ, ਬਿਜ਼ੀ ਇੰਨੇ ਜ਼ਿਆਦੇ ਹੋ ਗਏ। ਤੇ ਬਾਅਦ ਵਿੱਚ ਘਰ ਆਣ ਕੇ ਮੈਂ ਤੁਹਾਨੂੰ ਆਪਣੀ ਲੁੱਕ ਦਿਖਾਈ, ਤੁਹਾਨੂੰ ਕਿਵੇਂ ਦੀ ਲੱਗੀ ਮੇਰੀ ਲੁੱਕ ਜ਼ਰੂਰ ਦੱਸਿਓ ਕਮੈਂਟਾਂ ਵਿੱਚ। ਤੇ ਉਸ ਤੋਂ ਬਾਅਦ ਕੱਲ ਮੈਂ ਕੁਝ ਕੱਲ ਮੈਂ ਸਾਰਾ ਦਿਨ ਸੂਟ ਦੀ ਕਢਾਈ ਤੇ ਬੈਠੀ ਰਹੀ, ਕਾਫੀ ਨਿਬੇੜ ਲਿਆ ਸੂਟ, ਕਿਉਂਕਿ ਮੈਨੂੰ ਲਾਲਚ ਸੀ ਕਿ ਅੱਜ ਅਸੀਂ ਰਿਬੌਂਡਿੰਗ ਕਰਨੀ ਆ। ਸੋ ਹਜੇ ਵੀ ਮੈਂ ਮਤਲਬ ਸੂਟ ਤੇ ਹੀ ਬੈਠੀ ਆ, ਨਾਲ ਨਾਲ ਘਰ ਦਾ ਕੰਮ ਵੀ ਕਰ ਰਹੀ, ਰੋਟੀ ਬਣਾਤੀ ਹੈ, ਸਫਾਈ ਦਾ ਕੰਮ ਰਹਿ ਗਿਆ। ਸੋ ਨਾਲ ਨਾਲ ਸੂਟ ਵੀ ਜਦੋਂ ਮੌਕਾ ਮਿਲਦਾ ਤੋਪਾ ਪਾ ਲੈਂਦੀ ਆ, ਕਿਉਂਕਿ ਕੰਮ ਬਹੁਤ ਬਰੀਕੀ ਦਾ ਹੈ, ਮਸਾਂ ਹੀ ਪੂਰਾ ਹੋਣਾ ਇੱਕ ਮਹੀਨੇ, ਮੈਨੂੰ ਲੱਗਦਾ ਮਹੀਨਾ ਲੱਗ ਜਾਣਾ, ਪੰਜ ਸੱਤ ਦਿਨ ਤਾਂ ਹੋ ਵੀ ਗਏ ਆ। ਸੋ ਨਾਲ ਨਾਲ ਕਿਉਂਕਿ ਸਲੂਨ ਦਾ ਵੀ ਵੇਖਣਾ ਹੁੰਦਾ, ਘਰ ਦਾ ਵੀ ਵੇਖਣਾ ਹੁੰਦਾ ਹੈ ਤੇ ਆਪਣਾ ਕਢਾਈ ਵੀ ਕਰਦੀ ਆ, ਫਿਰ ਆਉਣ ਜਾਣ ਦਾ ਵੀ ਕਿਤੇ ਸਿਸਟਮ ਬਣ ਜਾਂਦਾ, ਉਹ ਵੀ ਜਾਣਾ ਆਉਣਾ ਵੀ ਪੈਂਦਾ। ਸੋ ਇਸੇ ਤਰ੍ਹਾਂ ਹੀ ਕੰਮ ਚੱਲ ਰਿਹਾ ਹੈ। ਕੱਲ ਮੈਂ ਵੀਡੀਓ ਕਲਿੱਪਸ, ਮੇਰਾ ਕੱਲ ਦਾ ਰੂਟੀਨ ਇਹੀ ਸੀ, ਬਸ ਘਰ ਦਾ ਕੰਮ ਕਰਕੇ ਸਾਰਾ ਦਿਨ ਬੈਠੀ ਰਹੀ ਆਪਣੇ ਸੂਟ ਤੇ, ਤੇ ਬਾਅਦ ਵਿੱਚ ਸ਼ਾਮ ਨੂੰ ਮੈਨੂੰ ਮਿਲਿਆ ਸੂਟ ਤੇ ਫੁਲਕਾਰੀ ਵਾਲਾ। ਜਾਗੋ ਤੇ ਮੈਂ ਉਹ ਸੂਟ ਸਟਿਚ ਕਰਾਉਂਗੀ ਕਿਉਂਕਿ ਵਿਆਹ ਆ ਰਿਹਾ ਤੇ ਜਾਗੋ ਤੇ ਮੈਂ ਉਹ ਸੂਟ ਪਾਉਣਾ ਹੈ। ਅੱਜ ਦਾ ਤੁਹਾਡੇ ਨਾਲ ਇੰਨਾ ਹੀ ਸ਼ੇਅਰ ਕਰਨੇ। ਨੈਕਸਟ ਫੇਰ ਅੱਜ ਆਪਾਂ ਸੂਟ ਸਟਿਚ ਕਰਾਂ, ਸੌਰੀ, ਸੂਟ ਦੀ ਕਢਾਈ ਕਰਾਂਗੇ, ਨਾਲ ਨਾਲ ਘਰ ਦਾ ਕੰਮ ਤੇ ਨਾਲ ਨਾਲ ਸਲੂਨ ਵੀ ਸੰਭਾਂਗੇ ਸਾਰਾ। ਅਸੀਂ ਫੁੱਲ ਬਿਜ਼ੀ ਰਹਿੰਦੇ ਤੇ ਬਹੁਤ ਮਜ਼ਾ ਆਉਂਦਾ ਜਦੋਂ ਫੁੱਲ ਬਿਜ਼ੀ ਰਹੀਦਾ, ਕੋਈ ਟੈਨਸ਼ਨ ਨਹੀਂ, ਵੈਨਸ਼ਨ ਨਹੀਂ, ਕੰਮ ਕਰਨ ਦਾ ਭੱਜ ਭੱਜ ਕੇ ਮਜ਼ਾ ਆਉਂਦਾ ਹੈ। ਸੋ ਤੁਹਾਡੇ ਨਾਲ ਅੱਜ ਨੈਕਸਟ ਵਲੌਗ 'ਚ ਬਾਕੀ ਦਾ ਸ਼ੇਅਰ ਕਰਾਂਗੇ। ਸੋ ਅੱਜ ਦੀ ਵੀਡੀਓ ਇੰਨੀ ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ, ਤੇ ਪਲੀਜ਼ ਪਲੀਜ਼ ਬੈਲ ਆਈਕਨ ਦਬਾ ਦਿਓ ਤੁਹਾਡੇ ਕੋਲ ਤਾਂ ਜੋ ਮੇਰੇ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣ। ਮੋਸਟਲੀ ਬੈਲ ਆਈਕਨ ਦਬਾਉਣ ਤੋਂ ਰਹਿ ਜਾਂਦੇ, ਇਸ ਕਰਕੇ ਨੋਟੀਫਿਕੇਸ਼ਨ ਨਹੀਂ ਜਾਂਦਾ ਤੇ ਕਹਿੰਦੇ ਆ ਕਿ ਸਾਡੇ ਕੋਲ ਤੁਹਾਡੀ ਵੀਡੀਓ ਨਹੀਂ ਪਹੁੰਚੀ। ਸੋ ਪਲੀਜ਼ ਨੋਟੀਫਿਕੇਸ਼ਨ ਜ਼ਰੂਰ ਔਨ ਕਰ ਲਓ ਆਪਣਾ। ਤੇ ਬਾਕੀ ਮਿਲਦੇ ਹੁਣ ਆਪਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ।